तुम एक पैसा दोगे, वो तुम्हें 10 लाख देगा। गरीबों की सुनो, वो तुम्हारी सुनेगा। तुम एक पैसा दोगे, वो तुम्हें 10 लाख देगा।
ਅੱਜ ਸਹਾਰਾ ਕਲੱਬ ਵੱਲੋਂ ਮੰਥਲੀ ਪ੍ਰੋਗਰਾਮ Pension ਵੰਡ ਸਮਾਰੋਹ ਔਰ Ration ਵੰਡ ਸਮਾਰੋਹ ਕੀਤਾ ਜਾ ਰਿਹਾ ਹੈ।
ਸਾਰੇ ਸ਼ਹਿਰ ਦੇ, ਇਲਾਕੇ ਦੇ ਮੋਹਤਬਰ ਸੱਜਣ ਜਿਹੜੇ ਹਨ, ਉਹ ਸਹਾਰਾ ਕਲੱਬ ਨੂੰ ਬਹੁਤ ਹੀ ਸਤਿਕਾਰ ਤੇ ਆਪਣਾ ਜਿਹੜਾ ਮਿਹਰ ਭਰਿਆ ਹੱਥ ਸ੍ਰੀ ਜਤਿੰਦਰ ਕੱਦ ਜੀ ਅਤੇ ਸਮੁੱਚੀ ਟੀਮ ਦੇ ਸਿਰ ਤੇ ਰੱਖ ਕੇ ਇਹ ਜਿਹੜਾ ਕਾਰਜ ਹਨ ਸੇਵਾਵਾਂ ਦੇ ਕਰਾਏ ਜਾ ਰਹੇ ਹਨ।
ਜੇਕੇ ਕੱਦ ਹੁਣਾਂ ਦੀ ਟੀਮ, ਸਹਾਰਾ ਕਲੱਬ, ਇਹਨਾਂ ਨੂੰ ਅੱਧੀ ਰਾਤੀ 12, 1, 2 ਵਜੇ ਨਾਲ ਫੋਨ ਕਰੋ, ਇਹ ਉਸੇ ਵੇਲੇ ਹੀ ਆਪਣੀਆਂ, ਜੇ ਤੁਹਾਨੂੰ ਐਂਬੂਲੈਂਸ ਦੀ ਲੋੜ ਹੈ ਤੇ ਐਂਬੂਲੈਂਸ ਭੇਜਦੇ ਨੇ। ਜਿਹੜੇ ਵੀ ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਪੈਂਦੀ ਹੈ, ਉਹ ਉਸੇ ਵੇਲੇ ਮੌਕੇ ਤੇ ਆਪ ਖੁਦ ਪਹੁੰਚਦੇ ਨੇ।
Ludhiana Live ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਤਸਵੀਰਾਂ ਦਿਖਾਵਾਂਗੇ। ਕਹਿੰਦੇ ਨੇ ਕਿ ਮਨੁੱਖਤਾ ਦੀ ਸੇਵਾ ਬੜੀ ਵੱਡੀ ਸੇਵਾ ਹੁੰਦੀ ਹੈ। ਕਿਸੇ ਨੂੰ ਅੰਨ ਦੇਣਾ ਤਾਂ Pension ਦੇਣੀ ਲੋੜਵੰਦਾਂ ਨੂੰ ਬੜੀ ਵੱਡੀ ਕਿਰਪਾ ਹੁੰਦੀ ਹੈ ਪ੍ਰਮਾਤਮਾ ਦੀ। ਜਿਹੜੇ ਇਹੋ ਜਿਹੇ ਕੰਮ ਕਰਦੇ ਨੇ ਤੇ ਉਹਨਾਂ ਤੇ ਪ੍ਰਮਾਤਮਾ ਦੀ ਵੀ ਕਿਰਪਾ ਹੁੰਦੀ ਹੈ। 1, 2, 3, 4, 5, ਹੁਣ ਕਾਫੀ ਵੱਡਾ ਜਿਹੜਾ ਕਾਫਲਾ ਬਣ ਗਿਆ ਤੇ ਬੜੇ ਲੋਕ ਜਿਹੜੇ ਨੇ ਸਹਿਯੋਗ ਦਿੰਦੇ ਨੇ। ਬੜੀ ਪੁਰਾਣੀ ਜਿਹੜੀ ਹੈ ਇਹ ਸਹਾਰਾ ਕਲੱਬ ਹੈ, ਬਟਾਲਾ ਸ਼ਹਿਰ ਤੋਂ ਆ ਸਹਾਰਾ ਕਲੱਬ ਹੈ। ਆਪਾਂ ਗੱਲਬਾਤ ਵੀ ਕਰਾਂਗੇ ਕਿੰਨੀ ਕੁ ਪੁਰਾਤਨ ਜਿਹੜੀ ਇਹ ਕਲੱਬ ਹੈ ਤੇ ਗੱਲਬਾਤ ਵੀ ਕਰਾਂਗੇ ਕੀ ਕਹਿਣਾ ਹੈ। ਸੋ ਤਸਵੀਰਾਂ ਵੀ ਤੁਹਾਨੂੰ ਦਿਖਾ ਦਾਂਗੇ ਕਿ ਬੜੇ ਵਧੀਆ ਵਧੀਆ ਜਿਹੜੇ ਇਨਸਾਨ ਨੇ ਇੱਥੇ, ਪਰਮਾਤਮਾ ਨੂੰ ਮੰਨਦੇ ਨੇ ਤੇ ਨਾਲ ਦੀ ਨਾਲ ਸੇਵਾ ਵੀ ਕਰਦੇ ਨੇ। ਸੋ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਨਾਲ ਦੀ ਨਾਲ Ration ਤੇ ਆਟਾ ਤੇ ਨਾਲ ਦੀ ਨਾਲ Pension ਜਿਹੜੀ ਹੈ ਹਰ ਮਹੀਨੇ ਜਿਹੜੇ ਨੇ ਉਹ ਵੰਡਦੇ ਨੇ। ਆਪਾਂ ਗੱਲਬਾਤ ਵੀ ਕਰਾਂਗੇ ਕੀ ਕਹਿਣਾ ਉਹਨਾਂ ਦਾ। ਸੋ ਨਮਸਕਾਰ ਜੀ।
ਨਮਸਕਾਰ ਜੀ, ਮੈਂ ਅਸ਼ੋਕ ਲੂਨਾ ਸਹਾਰਾ ਕਲੱਬ ਤੋਂ।
ਜੀ।
ਅੱਜ ਸਹਾਰਾ ਕਲੱਬ ਵੱਲੋਂ ਮੰਥਲੀ ਪ੍ਰੋਗਰਾਮ Pension ਵੰਡ ਸਮਾਰੋਹ ਔਰ Ration ਵੰਡ ਸਮਾਰੋਹ ਕੀਤਾ ਜਾ ਰਿਹਾ ਹੈ। ਇਸ ਤੋਂ ਪਹਿਲਾਂ ਅਸੀਂ ਅੱਜ ਇੱਕ ਅਸੀਂ ਕੀਤਾ ਇੱਥੇ ਆਪਣੇ ਹਵਨ ਜੱਗ ਕੀਤਾ ਹੈ। ਉਹ ਇਸ ਕਰਕੇ ਕਿ ਜਿਹੜੀਆਂ ਲਾਵਾਰਸ ਡੈੱਡ ਬੋਡੀਆਂ ਸੀਗੀਆਂ, ਉਹਨਾਂ ਦਾ ਸਹਾਰਾ ਕਲੱਬ ਵੱਲੋਂ ਸੰਸਕਾਰ ਕੀਤਾ ਗਿਆ। ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਸਹਾਰਾ ਕਲੱਬ ਵੱਲੋਂ ਇੱਕ ਜੱਗ ਕੀਤਾ ਗਿਆ। ਔਰ ਅੱਜ ਜੋ ਸਹਾਰਾ ਕਲੱਬ Pension ਵੰਡ ਸਮਾਰੋਹ ਕਰ ਰਹੀ ਹੈ, ਅੱਜ ਦੇ ਸਾਡੇ ਮੁੱਖ ਮਹਿਮਾਨ ਨੇ ਸ਼੍ਰੀ ਰਕੇਸ਼ ਕੁਮਾਰ ਤੁਲੀ ਜੀ, ਜਿਹੜੇ ਕਿ ਐਮਪੀ ਦੀ ਸੀਟ ਲੜਨ ਜਾ ਰਹੇ ਨੇ। ਸਾਡਾ ਬੜਾ ਮਨ ਖੁਸ਼ ਹੈ, ਬੜੇ ਵਧੀਆ ਇਨਸਾਨ ਨੇ, ਮੇਰੇ ਇਲਾਕੇ ਦੇ ਰਹਿਣ ਵਾਲੇ ਨੇ, ਮੇਰੀ ਕਨਸਟੀਚੁਐਂਸੀ ਦੇ ਨੇ ਔਰ ਬੜੇ ਵਧੀਆ ਮਤਲਬ ਕਿ ਪਰਿਵਾਰ ਹੀ ਇਹਨਾਂ ਦਾ ਜਿਹੜਾ ਸਾਰਾ ਸੇਵਾਦਾਰ ਪਰਿਵਾਰ ਹੈ। ਇਹਨਾਂ ਦੇ ਭਾਬੀ ਜੀ ਐਮਸੀ ਵੀ ਨੇ, ਇਹਨਾਂ ਦੇ ਬ੍ਰਦਰ ਵੀ ਕਾਫੀ ਸੋਸ਼ਲ ਵਰਕ ਨੇ ਔਰ ਇਹ ਵੀ ਕਾਫੀ ਸੋਸ਼ਲ ਵਰਕ ਕਰਦੇ ਨੇ। ਇਸ ਕਰਕੇ ਸਾਡੇ ਵੱਲੋਂ, ਸਹਾਰਾ ਕਲੱਬ ਵੱਲੋਂ ਪਰਮਾਤਮਾ ਅੱਗੇ ਅਰਦਾਸ ਹੈ ਕਿ ਪਰਮਾਤਮਾ ਇਹਨਾਂ ਨੂੰ ਤਰੱਕੀ ਬਖਸ਼ੇ ਔਰ ਸਹਾਰਾ ਕਲੱਬ ਦੇ ਸਾਰੇ ਜੋ ਮੈਂਬਰਾਂ ਹਨ, ਸਾਰੇ ਮਿਲ ਕੇ ਹਰ ਮਹੀਨੇ ਜੋ ਕਿ 20-25 ਸਾਲ ਤੋਂ ਲਗਾਤਾਰ Pension ਵੰਡ ਹਰ ਮੰਥਲੀ ਸਮਾਰੋਹ ਹੋ ਰਿਹਾ, ਇਹ ਅੱਜ ਵੀ ਸਮਾਰੋਹ ਹੋ ਰਿਹਾ। ਔਰ ਸਾਡੇ ਪ੍ਰਧਾਨ ਜਤਿੰਦਰ ਕੱਦ ਜੀ ਔਰ ਸਾਡੀ ਪੂਰੀ ਟੀਮ ਸਹਾਰਾ ਕਲੱਬ ਦੇ ਚੇਅਰਮੈਨ ਭੁੱਲਰ ਸਾਹਿਬ, ਤੇਜਵੀਰ ਜੀ, ਮਾਸਟਰ ਜੀ, ਮਾਸਟਰ ਜੋਗਿੰਦਰ ਸਾਡੇ ਅਚਲੀ ਗੇਟ, ਸਾਰੇ ਹੀ ਰਲ ਕੇ ਜੋ ਸਾਡੀ ਪੂਰੀ ਟੀਮ ਹੈ, ਇਹ ਜਤਿੰਦਰ ਕੱਦ ਜੀ ਸਾਡੇ ਪ੍ਰਧਾਨ ਨੇ, ਉਹਨਾਂ ਦੇ ਬੈਨਰ ਹੇਠ ਸਾਰਾ ਕੰਮ ਕਰਕੇ ਸਹਾਰਾ ਕਲੱਬ ਉਹ ਕੰਮ ਕਰਦੀ ਹੈ ਜੋ ਕਿ ਕਿਸੇ ਨੂੰ ਜ਼ਰੂਰਤ ਹੁੰਦੀ ਹੈ। ਇਸੇ ਤਰ੍ਹਾਂ ਹੀ ਅੱਜ ਜੋ ਸਾਡੇ ਪੈਨਸ਼ਨ ਆਏ ਹਨ, ਉਹਨਾਂ ਨੂੰ ਰਾਸ਼ਨ ਜੋ ਹੈ ਉਹ ਸਾਡੇ ਭਾਈ ਸਾਹਿਬ ਡੇਅਰੀ ਵਾਲੇ ਗੁਰਦੀਪ ਸਿੰਘ ਜੀ ਹਨ, ਉਹਨਾਂ ਵੱਲੋਂ ਇਹ ਰਾਸ਼ਨ ਦਿੱਤਾ ਗਿਆ ਹੈ, ਨਾਲ ਆਟੇ ਦੀ ਇੱਕ ਇੱਕ ਗੁੱਥੀ ਦਿੱਤੀ ਗਈ ਹੈ। ਔਰ ਸਹਾਰਾ ਕਲੱਬ ਵੱਲੋਂ ਜੋ ਪੈਨਸ਼ਨ ਹੈ ਉਹ ਅੱਜ ਤੁਲੀ ਸਾਹਿਬ ਜੀ ਨੇ 700 ਰੁਪਏ, 700 ਰੁਪਏ ਪਰ ਮੈਂਬਰ ਜੋ ਪੈਨਸ਼ਨ ਦੇਣੀ ਹੈ, ਉਹ ਅੱਜ ਤੁਲੀ ਸਾਹਿਬ ਵੱਲੋਂ ਹੈ। ਅਸੀਂ ਤੁਲੀ ਸਾਹਿਬ ਦਾ ਵੀ ਆਪਣੀ ਕਲੱਬ ਵੱਲੋਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਔਰ ਜੋ ਨਾਲ ਐਮਸੀ ਸਾਹਿਬਾਨ ਆਏ ਨੇ, ਮੇਰੇ ਪ੍ਰਿਯ ਮਿੱਤਰ ਮਿੰਟਾ ਜੀ, ਮੇਰੇ ਇਲਾਕੇ ਦੇ ਐਮਸੀ ਸਾਹਿਬ ਸਰਦੂਲ ਜੀ, ਇਹ ਔਰ ਉਹਨਾਂ ਦੀ ਪੂਰੀ ਟੀਮ ਜੋ ਵਕੀਲ ਸਾਹਿਬ ਆਏ ਨੇ, ਅਸੀਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਔਰ ਉਮੀਦ ਕਰਦੇ ਹਾਂ ਕਿ ਅਸੀਂ ਇਹ ਜਦੋਂ ਕੱਲ੍ਹ ਨੂੰ ਜਿੱਤ ਕੇ ਆਉਣਗੇ, ਫਿਰ ਵੀ ਇਸੇ ਤਰ੍ਹਾਂ ਹੀ ਸਾਡਾ ਸਹਿਯੋਗ ਕਰਦੇ ਰਹਿਣਗੇ ਔਰ ਸਹਾਰਾ ਕਲੱਬ ਇਹਨਾਂ ਦਾ ਜੀ ਆਇਆਂ ਕਰਦੀ ਹੈ, welcome ਕਰਦੀ ਹੈ। ਧੰਨਵਾਦ ਜੀ।
ਜੀ ਅਸ਼ੋਕ ਜੀ, ਇਹ ਪਹਿਲਾਂ ਕਿੰਨੇ ਮੈਂਬਰ ਸੀਗੇ ਤੇ ਹੁਣ ਕਿੰਨੀ ਕੁ ਪ੍ਰਮਾਤਮਾ ਦੀ ਕਿਰਪਾ ਹੋ ਗਈ ਹੈ? ਕਿਉਂਕਿ ਲਵਾਰਸ ਤੁਸੀਂ ਕਿਹਾ ਕਿ ਡੈੱਡ ਬੋਡੀਜ਼ ਦੇ ਤੁਸੀਂ ਕਰਦੇ ਹੋ, ਸੰਸਕਾਰ ਵੀ ਕਰਦੇ ਹੋ। ਕਿੱਦਾਂ ਫਿਰ ਇਹ ਕਿੱਦਾਂ ਸਟਾਰਟਿੰਗ ਹੋਈ ਸੀਗੀ ਤੇ ਹੁਣ ਕਿੰਨਾ ਚਿਰ ਹੋ ਗਿਆ, ਉਹ ਸਾਡੇ ਦਰਸ਼ਕਾਂ ਨੂੰ।
ਸਾਡੇ ਪ੍ਰਧਾਨ ਜਤਿੰਦਰ ਕੱਦ ਜੀ, ਉਹਨਾਂ ਨੇ ਕਾਫਲਾ ਸ਼ੁਰੂ ਕੀਤਾ। ਕੁਝ ਪੁਰਾਣੇ ਮੈਂਬਰ ਸੀਗੇ, ਉਹਨਾਂ ਨੇ ਇੱਕ ਸਮਝ ਲਓ ਕਿ ਟ੍ਰੇਨ ਸ਼ੁਰੂ ਕੀਤੀ। ਸਾਡੇ ਵਰਗੇ ਕੁਝ ਵਿੱਚ ਬੈਠਦੇ ਗਏ, ਕੁਝ ਉਤਰਦੇ ਗਏ ਔਰ ਜਿਹੜੇ ਬੈਠੇ ਨੇ ਉਹ ਅੱਜ ਵੀ ਨਾਲ ਚੱਲ ਰਹੇ ਨੇ। ਔਰ ਜਦੋਂ ਵੀ ਕੋਈ ਫੋਨ ਆਉਂਦਾ ਹੈ ਸਾਡੇ ਕੱਦ ਸਾਹਿਬ ਨੂੰ ਜਾਂ ਮੈਨੂੰ ਜਾਂ ਮਾਸਟਰ ਜੀ ਨੂੰ, ਕਿਸੇ ਨੂੰ ਫੋਨ ਆਉਂਦਾ ਵਾ, ਸੋਸ਼ਲ ਵਰਕ ਕਿਤੇ ਕੋਈ ਜਗਰਾਤਾ ਜਾਂ ਕਿਤੇ ਕੋਈ ਪ੍ਰੋਗਰਾਮ ਹੈ, ਉੱਥੇ ਛਬੀਲ ਵੀ ਭੇਜਦੇ ਹਾਂ। ਔਰ ਸਹਾਰਾ ਕਲੱਬ ਦੀਆਂ ਸੱਤ ਐਂਬੂਲੈਂਸਾਂ ਵੀ ਹੈਗੀਆਂ ਤੇ ਔਰ ਸ਼ਵ ਵੈਨ ਨੇ, ਸੰਸਕਾਰ ਵੈਨ ਹੈ, ਫਰੀਜ਼ਰ ਨੇ, ਜੋ ਵੀ ਕਿਸੇ ਨੂੰ ਸਮਾਜ ਨੂੰ ਜ਼ਰੂਰਤ ਹੁੰਦੀ ਹੈ, ਸਹਾਰਾ ਕਲੱਬ ਹਮੇਸ਼ਾ ਹਰ ਵੇਲੇ ਤਿਆਰ ਰਹਿੰਦੀ ਹੈ। ਔਰ ਸਾਡੇ ਜੋ ਪ੍ਰਧਾਨ ਹਨ ਜਤਿੰਦਰ ਕੱਦ ਜੀ ਔਰ ਦੂਸਰੇ ਸਾਡੇ ਮਾਸਟਰ ਜੋਗਿੰਦਰ ਸਿੰਘ ਜੀ, ਜੋ ਕਿ ਰੱਬ ਦਾ ਰੂਪ ਹਨ, ਬਹੁਤ ਵਧੀਆ ਸਾਨੂੰ ਮਾਰਗਦਰਸ਼ਨ ਕਰਕੇ ਵਧੀਆ ਸਮਾਜ 'ਚ ਲੈ ਕੇ ਆਏ ਹਨ ਔਰ ਵਧੀਆ ਸਮਾਜ ਦੀ ਸੇਵਾ ਕਰਵਾ ਰਹੇ ਹਨ। ਧੰਨਵਾਦ ਜੀ, ਜੈ ਹਿੰਦ।
ਸੋ ਹੋਰ ਵੀ ਮੈਂਬਰ ਨੇ, ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਨਾਲ, ਕੀ ਕਹਿਣਾ ਉਹਨਾਂ ਦਾ। ਸਤਿ ਸ਼੍ਰੀ ਅਕਾਲ ਮਾਸਟਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ?
ਮਾਸਟਰ ਜੋਗਿੰਦਰ ਸਿੰਘ, ਅਚਲੀ ਗੇਟ।
ਜੀ ਮਾਸਟਰ ਜੀ, ਕਿੰਨੀ ਦੇਰ ਹੋ ਗਈ ਹੈ ਇਸ ਸੰਸਥਾ ਨੂੰ ਚੱਲਦਿਆਂ ਤੇ ਕਿੰਨੇ ਮੈਂਬਰ ਸੀਗੇ ਤੇ ਹੁਣ ਕਿੰਨੇ ਮੈਂਬਰ ਹੈ ਤੇ ਕਿਹੜੇ ਕਿਹੜੀ ਸੇਵਾ ਜਿਹੜੀ ਕੀਤੀ ਜਾਂਦੀ ਹੈ ਲੋਕਾਂ ਦੀ?
ਲਗਭਗ ਸਹਾਰਾ ਕਲੱਬ ਰਜਿਸਟਰਡ ਬਟਾਲਾ ਨੂੰ 22 ਸਾਲ ਦੇ ਲਗਭਗ ਜਿਹੜੇ ਹਨ ਉਹ ਸੇਵਾ ਕਰਦਿਆਂ ਹੋ ਗਏ ਹਨ। ਸਾਰੇ ਸ਼ਹਿਰ ਨਿਵਾਸੀ ਹੀ ਮੈਂ ਸਮਝਦਾ ਵਾਂ ਕਿ ਇਸ ਦੇ ਮੈਂਬਰ ਹਨ, ਕਿਉਂਕਿ ਸਾਰੇ ਸ਼ਹਿਰ ਦੇ ਇਲਾਕੇ ਦੇ ਮੋਹਤਬਰ ਸੱਜਣ ਜਿਹੜੇ ਹਨ ਉਹ ਸਹਾਰਾ ਕਲੱਬ ਨੂੰ ਬਹੁਤ ਹੀ ਸਤਿਕਾਰ ਤੇ ਆਪਣਾ ਜਿਹੜਾ ਮਿਹਰ ਭਰਿਆ ਹੱਥ ਸ੍ਰੀ ਜਤਿੰਦਰ ਕੱਦ ਜੀ ਅਤੇ ਸਮੁੱਚੀ ਟੀਮ ਦੇ ਸਿਰ ਤੇ ਰੱਖ ਕੇ ਇਹ ਜਿਹੜਾ ਕਾਰਜ ਹਨ ਸੇਵਾਵਾਂ ਦੇ ਕਰਾਏ ਜਾ ਰਹੇ ਹਨ। ਅੱਜ ਮਹੀਨਾਵਾਰ ਪੈਨਸ਼ਨ ਦਾ ਜਿਹੜਾ ਸਮਾਰੋਹ ਹੈ, ਉਹਦੇ ਵਿੱਚ ਵਸਦੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਰਕੇਸ਼ ਕੁਮਾਰ ਤੁਲੀ ਜੀ, ਅਜੇ ਕੁਮਾਰ ਕਾਨੂੰਗੋ ਸਾਹਿਬ ਤੇ ਸਰਦਾਰ ਗੁਰਦੀਪ ਸਿੰਘ ਜੀ, ਜਿਹੜੇ ਲਗਭਗ ਮੈਂ ਗੁਰਦੀਪ ਸਿੰਘ ਹੋਰਾਂ ਨੂੰ ਕਹਾਂਗਾ ਕਿ ਮੇਰੇ ਨਾਲ ਆ ਕੇ ਖੜ੍ਹੇ ਹੋਣ। ਇਹ ਤੇ ਇਹਨਾਂ ਦੀ ਬੇਟੀ ਜੋ ਕਿ ਬਾਹਰ ਵਿਦੇਸ਼ ਵਿੱਚ ਰਹਿੰਦੀ ਹੈ, ਉਹ ਹਮੇਸ਼ਾ ਹੀ ਆਓ ਜੀ ਗੁਰਦੀਪ ਸਿੰਘ ਜੀ।
ਜਿਨ੍ਹਾਂ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕਹਿੰਦੇ ਕਿ ਦਾਨ ਕਰਨਾ ਜਿਹੜਾ ਹੈ ਬੜੀ ਵੱਡੀ ਗੱਲ ਹੁੰਦੀ ਹੈ, ਜੇ ਪ੍ਰਮਾਤਮਾ ਦੀ ਕਿਰਪਾ ਹੋਵੇ ਤਾਂ ਫੇਰ ਹੀ ਦਾਨ ਹੁੰਦਾ, ਭਾਵੇਂ ਲੱਖਾਂ ਰੁਪਏ ਕੋਲ ਹੋਣ, ਪਰ ਜਿੰਨਾ ਤੱਕ ਉਹਨਾਂ ਦਾ ਹੁਕਮ ਨਹੀਂ ਹੁੰਦਾ ਦਾਨ ਨਹੀਂ ਕੀਤਾ ਜਾਂਦਾ। ਆਪਾਂ ਗੱਲਬਾਤ
ਸਰਦਾਰ ਗੁਰਦੀਪ ਸਿੰਘ ਜੀ ਜਿਹੜੇ ਨੇ ਹਰ ਸਾਲ ਸਾਨੂੰ ਬੜੀ ਵਧੀਆ ਨੇਕ ਸਲਾਹ ਦਿੰਦੇ ਨੇ ਕਿ ਜਿਹੜਾ ਸਾਡੀਆਂ ਕਮੀਆਂ ਨੇ ਉਹਨਾਂ ਨੂੰ ਵੀ ਦੱਸਦੇ ਨੇ। ਮੈਨੂੰ ਸਭ ਤੋਂ ਵਧੀਆ ਉਹ ਮਨੁੱਖ ਲੱਗਦਾ ਹੈ ਜਿਹੜਾ ਆਪਣੇ ਤੇ ਆਪਣੇ ਚਾਹਣ ਵਾਲਿਆਂ ਦੀਆਂ ਕਮੀਆਂ ਦੱਸਦਾ ਹੈ। ਮੈਂ ਇਹਨਾਂ ਦਾ, ਸਰਦਾਰ ਗੁਰਦੀਪ ਸਿੰਘ ਜੀ ਦਾ, ਰਕੇਸ਼ ਕੁਮਾਰ ਤੁਲੀ ਜੀ, ਅਜੇ ਕੁਮਾਰ ਜੀ, ਕਾਨੂੰਗੋ ਸਾਹਿਬ ਔਰ ਇਹਨਾਂ ਦੀ ਸਾਰੀ ਸਮੁੱਚੀ ਟੀਮ, ਮੈਂ ਸਾਰਿਆਂ ਦੇ ਨਾਂ ਨਹੀਂ ਲੈ ਸਕਾਂਗਾ ਕਿਉਂਕਿ ਤੁਹਾਡਾ ਇਹ ਜਿਹੜਾ ਹੈ Ludhiana Live, ਇਹਦਾ ਵੀ ਅਸੀਂ ਬਹੁਤ ਬਹੁਤ ਲੱਕੀ ਵੀਰ ਦਾ ਬੜੀ ਦਿਲੋਂ ਧੰਨਵਾਦ ਕਰਨੇ ਆਂ ਕਿ ਅੱਛੀਆਂ ਖਬਰਾਂ ਜਿਹੜੀਆਂ ਇਹ ਲੋਕਾਂ ਤੱਕ ਪਹੁੰਚਦੀਆਂ ਹਨ ਔਰ ਲੋਕਾਂ ਨੂੰ ਉਤਸ਼ਾਹ ਮਿਲਦਾ ਹੈ ਕਿ ਅਸੀਂ ਵੀ ਚੰਗੇ ਕੰਮ ਕਰੀਏ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਸੋ ਗੱਲਬਾਤ ਕਰਦੀ ਹੈ ਜੀ, ਜਿਹੜੇ ਇੱਥੇ ਚੀਫ ਗੈਸਟ ਆਏ ਨੇ ਰਕੇਸ਼ ਕੁਮਾਰ ਤੁਲੀ ਜੀ, ਅਕਸਰ ਉਹ ਵੀ ਸੋਸ਼ਲ ਮੀਡੀਆ ਦੇ ਉੱਤੇ ਬੜੇ ਛਾਏ ਰਹਿੰਦੇ ਨੇ, ਕਿਉਂਕਿ ਉਹਨਾਂ ਨੇ ਵੀ ਰਾਤ ਦਿਨ ਇੱਕ ਕਰਕੇ ਤੇ ਲੋਕਾਂ ਦੀ ਸੇਵਾ ਕਰਦੇ ਨੇ। ਬੜੀ ਕਿਰਪਾ ਪ੍ਰਮਾਤਮਾ ਦੀ, ਉਹਨਾਂ ਕੋਲ ਵੀ ਕੋਈ ਜਾਂਦਾ ਹੈ ਤੇ ਉਹਨਾਂ ਨੇ ਕਦੀ ਕਿਸੇ ਨੂੰ ਨਾਂਹ ਨਹੀਂ ਕੀਤੀ। ਕੋਈ ਵੀ ਆਪਣੀ ਡਿਮਾਂਡ ਲੈ ਕੇ ਜਾਂਦਾ ਹੈ, ਉਹਨਾਂ ਦੀ ਡਿਮਾਂਡ ਪੂਰੀ ਕਰਦੇ ਨੇ, ਭਾਵੇਂ ਉਹਨਾਂ ਨੂੰ ਕਿਤੇ ਜਾਣਾ ਪਏ ਤੇ ਭਾਵੇਂ ਉਹ ਉੱਥੇ ਹੋਣ, ਉਹ ਬੈਠਿਆਂ ਬਿਠਾਇਆਂ ਹੀ ਉਹ ਜਿਹੜੀ ਡਿਮਾਂਡ ਪੂਰੀ ਕਰਦੇ ਨੇ, ਬੜੀ ਸੇਵਾ ਕਰਦੇ ਨੇ। ਗੱਲਬਾਤ ਕਰਦੇ ਆ। ਸੋ ਜੈ ਸ਼ੰਕਰ ਦੀ ਜੀ।
ਜੈ ਭੋਲੇ ਸ਼ੰਕਰ ਕੀ।
ਸੋ ਤੁਲੀ ਸਾਹਿਬ, ਕਿੱਦਾਂ ਫਿਰ ਅੱਜ ਸਬੱਬ ਬਣਿਆ ਜੀ? ਪਹਿਲਾਂ ਵੀ ਤੁਸੀਂ ਬੜੀ ਕਿਰਪਾ ਹੈ ਤੁਹਾਡੇ ਤੇ ਭੋਲੇਨਾਥ ਦੀ, ਬਾਬੇ ਨਾਨਕ ਦੀ, ਤੁਸੀਂ ਸੇਵਾ ਕਰਦੇ ਰਹਿੰਦੇ ਹੋ। ਅੱਜ ਸਹਾਰਾ ਕਲੱਬ ਤੇ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਵਾਂ ਸਹਾਰਾ ਕਲੱਬ ਦੇ ਸਾਰੇ ਟੀਮ ਦਾ, ਆਪਣੇ ਪ੍ਰਧਾਨਾਂ ਜੀ ਦਾ ਤੇ ਮੇਰੇ ਛੋਟੇ ਵੀਰ ਜੇਕੇ ਕਾਦਰ ਜੀ, ਇਹ ਮੇਰੇ ਨਾਲ ਬਹੁਤ ਦੇਰ ਤੋਂ ਜੁੜੇ ਨੇ। ਇਹਨਾਂ ਨੂੰ ਘੱਟੋ ਘੱਟ ਵੀ 35, 36 ਸਾਲ ਹੋ ਗਏ ਮੇਰੇ ਨਾਲ ਜੁੜੇ ਨੇ ਤੇ 20, 22 ਸਾਲ ਤੋਂ ਇਹ ਆਪਣਾ ਸਹਾਰਾ ਕਲੱਬ ਦਾ ਇਹਨਾਂ ਨੇ ਬਾਗਡੋਰ ਸੰਭਾਲੀ ਹੈ। ਇਹ ਜਦੋਂ ਮੇਰੇ ਕੋਲ ਪਹਿਲੀ ਵਾਰੀ ਆਏ ਸੀ 2001 ਵਿੱਚ, ਨਾਲ ਅੰਕਲ ਸੀ ਤੇ ਤਿੰਨ ਚਾਰ ਬੰਦੇ ਹੋਰ ਸੀ ਨਾਲ ਟੀਮ ਦੇ, ਤੇ ਕਹਿੰਦੇ ਵੀ ਇਹੀ ਕੰਮ ਚਾਲੂ ਕਰਨਾ ਵਾ। ਤੇ ਨਾਲ ਮੇਰੇ ਫਾਦਰ ਸਾਹਿਬ ਸੀ। ਤੇ ਅਸੀਂ ਆਖਿਆ ਵੀ ਉਸ ਤੋਂ ਵੱਡੀ ਗੱਲ ਹੀ ਕੋਈ ਨਹੀਂ ਹੈਗੀ। ਜੇਕੇ ਕਾਦੂ ਹੁਣਾਂ ਦੀ ਟੀਮ, ਸਹਾਰਾ ਕਲੱਬ, ਇਹਨਾਂ ਨੂੰ ਵੀ ਅੱਧੀ ਰਾਤੀ 12, 1, 2 ਵਜੇ ਨਾਲ ਫੋਨ ਕਰੋ, ਇਹ ਉਸੇ ਵੇਲੇ ਹੀ ਆਪਣੀਆਂ, ਜੇ ਤੁਹਾਨੂੰ ਐਂਬੂਲੈਂਸ ਦੀ ਲੋੜ ਹੈ ਤੇ ਐਂਬੂਲੈਂਸ ਭੇਜਦੇ ਨੇ, ਜਿਹੜੇ ਵੀ ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਪੈਂਦੀ ਹੈ, ਉਹ ਉਸੇ ਵੇਲੇ ਮੌਕੇ ਤੇ ਆਪ ਖੁਦ ਪਹੁੰਚਦੇ ਨੇ। ਤੇ ਮੈਂ ਸਾਰਿਆਂ ਨੂੰ ਇੱਕ ਅਪੀਲ ਕਰਾਂਗਾ, ਮੈਂ ਤੁਹਾਨੂੰ ਥੋੜ੍ਹਾ ਜਿਹਾ ਬੋਲ ਕੇ ਦੱਸਦਾ।
ਜੀ ਜੀ।
तुम एक पैसा दोगे, वो तुम्हें 10 लाख देगा। गरीबों की सुनो, वो तुम्हारी सुनेगा। तुम एक पैसा दोगे, वो तुम्हें 10 लाख देगा। गरीबों की सुनो, वो तुम्हारी सुनेगा, वो तुम्हारी सुनेगा, वो तुम्हारी सुनेगा। ਜੈ ਭੋਲੇ ਸ਼ੰਕਰ।
ਸੋ ਤੁਲੀ ਸਾਹਿਬ, ਬੜੀ ਵਧੀਆ ਗੱਲ ਕੀਤੀ ਹੈ ਜੀ। ਵਾਕਈ ਗਰੀਬਾਂ ਦੇ ਵਿੱਚ ਪ੍ਰਮਾਤਮਾ, ਜੇ ਗਰੀਬਾਂ ਦੀ ਆਪਾਂ ਮਦਦ ਕਰ ਦਾਂਗੇ ਤੇ ਪ੍ਰਮਾਤਮਾ ਨੇ ਕਿਰਪਾ ਕਰ ਹੀ ਦੇਣੀ ਹੈ। ਬਹੁਤ ਵਧੀਆ ਲੱਗਿਆ ਜੀ।
ਇਹ ਇੱਕ ਗਰੀਬ ਨੂੰ ਦੂਜੇ ਗਰੀਬ ਦਾ ਪਤਾ ਹੁੰਦਾ, ਕਿਉਂਕਿ ਮੈਂ ਗਰੀਬੀ ਵੇਖੀ ਹੈ ਵੀ ਗਰੀਬੀ ਕੀ ਚੀਜ਼ ਹੁੰਦੀ ਹੈ। ਗਰੀਬ, ਜੇ ਮੈਨੂੰ ਪਤਾ ਵੀ ਮੈਂ ਇਸ ਕੰਮ ਚੋਂ ਲੰਘਿਆ ਵਾਂ ਤੇ ਮੈਨੂੰ ਪਤਾ ਹੁਣ ਗੁਰੂ ਨਾਨਕ ਸਾਹਿਬ ਭੋਲੇ ਸ਼ੰਕਰ ਦੀ ਕਿਰਪਾ ਵਾ ਤੇ ਹਰ ਇੱਕ ਗਰੀਬ ਦੀ ਮਦਦ ਕਰਨੀ ਚਾਹੀਦੀ ਹੈ। ਗਰੀਬ ਵਿੱਚ ਹੀ ਪਰਮਾਤਮਾ ਦਾ ਰੂਪ ਹੁੰਦਾ ਵਾ। ਤੇ ਮੈਂ ਹਰ ਇੱਕ ਨੂੰ ਇਹੋ ਅਪੀਲ ਕਰਾਂਗਾ ਕਿ ਤੁਸੀਂ ਹਰ ਇੱਕ ਬੰਦੇ ਦੀ ਮਦਦ ਕਰੋ। ਜੇ ਕੋਈ ਬੇਸਹਾਰਾ ਵਾ, ਉਹਦੀ ਮਦਦ ਕਰੋ। ਜਿਸ ਤਰ੍ਹਾਂ ਆਪਣਾ ਜੇਕੇ ਸਾਹਿਬ ਨੇ ਮੈਨੂੰ ਦੱਸਿਆ ਵਾ ਵੀ ਅੱਜ ਅਸੀਂ ਹਵਨ ਕੀਤਾ ਵਾ ਵੀ ਜਿਹੜੇ ਤਿੰਨ ਲਵਾਰਸ ਬੋੜੀਆਂ ਸੀ, ਉਹਨਾਂ ਦਾ ਸੰਸਕਾਰ ਕੀਤਾ ਤਾਂ ਅੱਜ ਇਹਨਾਂ ਨੇ ਹਵਨ ਉਹਦਾ ਕੀਤਾ ਗਾ ਵਾ। ਇਹ ਤੋਂ ਵੱਡੀ ਗੱਲ ਹੀ ਕੋਈ ਨਹੀਂ ਹੈਗੀ। ਜਾਂ ਤੁਹਾਡੇ ਕੋਈ ਵੀ ਕੋਈ ਡੋਗੀ ਜਾਂ ਕੋਈ ਲਵਾਰਸ, ਉਹਨੂੰ ਭੁੱਖਾ ਵਾ, ਪਿਆਸਾ ਵਾ, ਉਹਨੂੰ ਰੋਟੀ ਪਾਣੀ ਖਵਾਓ।
ਸੀ ਤੁਲੀ ਜੀ, ਮੈਂ ਗੱਲ ਤੁਹਾਡੀ ਇੱਕ ਕੱਟਣਾ ਚਾਹੁੰਦਾ। ਤੁਸੀਂ ਵੀ ਬੜੀ ਸੇਵਾ ਕਰਦੇ ਹੋ ਡੌਗਸ ਦੇ ਨਾਲ। ਮੈਂ ਤੁਹਾਡੀ ਵੀ ਗੱਲ ਕੱਟ ਕੇ ਤੁਹਾਡੇ ਕੋਲ ਕਹਿਣਾ ਚਾਹੁੰਦਾ ਕਿ ਕਿੱਦਾਂ ਲੱਗਦਾ ਤੁਹਾਨੂੰ ਉਹਨਾਂ ਦੀ ਸੇਵਾ ਕਰਨ ਨਾਲ, ਕੀ ਕਹਿਣਾ ਚਾਹੁੰਦੇ?
ਜਿਹੜੇ ਡੋਗੀ ਨੇ, ਮੈਂ ਆਪਣੇ ਪੁੱਤਾਂ ਤੋਂ ਵੱਧ ਸਮਝਦਾ। ਇਹ ਬੋਲ ਨਹੀਂ ਸਕਦੇ, ਪਰ ਸਭ ਕੁਝ ਸਾਨੂੰ ਸਮਝਾ ਸਕਦੇ ਨੇ। ਇਹਨਾਂ ਦੇ ਅੱਖਾਂ ਵਿੱਚ ਇੰਨੀ ਰੋਸ਼ਨੀ ਆ ਨਾ, इसमें ਸਭ ਕੁਝ ਦਿਖਤਾ ਹੈ। ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਜਾਣਨਾ, ਇਹਨਾਂ 'ਚ ਸਭ ਕੁਝ ਹੀ ਆ। ਜਿਹੜਾ ਇਹਦੀ ਸੇਵਾ ਕਰੇਗਾ, ਕਦੀ ਜ਼ਿੰਦਗੀ 'ਚ ਭੁੱਖਾ ਨਹੀਂ ਮਰੇਗਾ ਤੇ ਉਹਦੀ ਹਮੇਸ਼ਾ ਚੜ੍ਹਦੀ ਕਲਾ ਰਹੇਗੀ। ਉਹਦੇ ਨਾਲ ਭੋਲਾ ਸ਼ੰਕਰ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਸਦਾ ਹੀ ਉਹਦੀ ਮਦਦ ਕਰਨਗੇ। ਮੈਂ ਤੁਹਾਨੂੰ ਫਿਰ ਬੇਨਤੀ ਕਰਦਾ, ਬੇਆਸਰਿਆਂ ਦਾ, ਬੇਸਹਾਰਿਆਂ ਦੀ ਮਦਦ ਕਰੋ, ਇਹਦੇ ਵਿੱਚ ਹੀ ਪਰਮਾਤਮਾ ਦੇ, ਇਹ ਤੋਂ ਵੱਡੀ ਕੋਈ ਗੱਲ ਹੀ ਹੈ ਨਹੀਂ ਹੈ। ਜੈ ਭੋਲੇ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਜੀ ਗਰੀਬ ਲੋਕਾਂ ਦੀ ਮਦਦ ਕਰੋ, ਪਰਮਾਤਮਾ ਦੀ ਕਿਰਪਾ ਹੁੰਦੀ ਹੈ। ਤੇ ਸਭ ਤੋਂ ਵੱਡੀ ਗੱਲ ਕਹਿ ਦਿੱਤੀ ਹੈ ਕਿ ਡੋਗ ਕਿਤੇ ਮਿਲ ਜਾਂਦਾ ਤੇ ਉਹਦੀ ਸੇਵਾ ਕਰੋਗੇ ਤੇ ਪਰਮਾਤਮਾ ਦੀ ਕਿਰਪਾ ਹੋਣੀ ਹੈ। ਬੜੀ ਵੱਡੀ ਗੱਲ ਕਰਤੀ ਕਿ ਸਾਡੇ ਤੇ ਵੀ ਕਿਰਪਾ ਹੋਈ ਹੈ, ਆਪਾਂ ਵੀ ਗਰੀਬੀ ਚੋਂ ਲੰਘ ਕੇ ਗਏ ਹਾਂ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜਿੰਨੇ ਵੀ ਸੇਵਾਦਾਰ ਨੇ, ਜਿੰਨੇ ਵੀ ਦਾਨੀ ਸੱਜਣ ਨੇ, ਉੱਥੋਂ ਤੱਕ ਵੀਡੀਓ ਪਹੁੰਚਣੀ ਚਾਹੀਦੀ ਹੈ। ਬੜਾ ਵੱਡਾ ਉਪਰਾਲਾ ਜੀ, ਬੜੀ ਪੁਰਾਤਨ ਜਿਹੜੀ ਹੈ ਸਹਾਰਾ ਕਲੱਬ ਆ ਬਟਾਲਾ ਸ਼ਹਿਰ ਦੇ ਵਿੱਚ, ਬੜੀਆਂ ਲੋੜਵੰਦਾਂ ਦੀਆਂ ਮਦਦਾਂ ਕਰਦੇ ਨੇ, ਤਾਂ ਕਿਤੇ ਵੀ ਲੋੜ ਪੈਂਦੀ ਹੈ ਉੱਥੇ ਫਟ ਪਹੁੰਚ ਜਾਂਦੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ Ludhiana live, ਲੱਕੀ ਰਾਜਪੂਤ, ਗੁਰਦਾਸਪੁਰ।